ਕਾਫੀ ਸਾਲ ਪੁਰਾਣੀ ਗੱਲ ਹੈ ਇੱਕ, ਅਤੇ ਇੱਕ ਸਰਪੰਚ ਉੱਠਿਆ ਸਾਡੇ। ਉਹ ਸਰਪੰਚ ਹੁਣ ਘਰ ਘਰ ਜਿਵੇਂ ਵੋਟਾਂ ਲੈਣ ਜਾਂਦੇ ਹੈ ਨਾ, ਅਤੇ ਉਹ ਆਇਆ ਵਿਚਾਰਾ ਅਤੇ ਬੜੀ ਉਹਨੇ ਨਿਮਰਤਾ ਦੇ ਨਾਲ ਗੱਲ ਕਰੀ, ਕਹਿੰਦਾ ਯਾਰ ਬਈ ਵੀ ਇੱਕ ਮੌਕਾ ਮੈਨੂੰ ਵੀ ਦਿਓ ਸਰਪੰਚੀ ਦਾ। ਅਤੇ ਉਹ ਜਿਹੜੇ ਦੂਜੇ ਉੱਠੇ, ਕਹਿੰਦਾ ਉਹ ਵੀ ਆਪਣੇ ਹੈ, ਕੋਈ ਗੱਲ ਨਹੀਂ, ਕਹਿੰਦਾ ਪਰ ਮੈਨੂੰ ਮੌਕਾ ਦਿਓ, ਜੇ ਤੁਹਾਨੂੰ ਚੰਗਾ ਲੱਗਦਾ ਮੇਰੇ ਕੰਮਾਂ ਤੋਂ ਹੈ ਨਾ ਤਾਂ ਮੈਨੂੰ ਮੌਕਾ ਦਿਓ, ਜੇ ਨਹੀਂ ਚੰਗਾ ਲੱਗਦਾ ਮੈਨੂੰ ਨਾ ਵੋਟ ਪਾਇਓ। ਉਹਨੇ ਇਹ ਗੱਲ ਆਖੀ, ਉਹਨੇ ਇਹ ਨਹੀਂ ਆਖੀ ਵੀ ਉਹ ਆਏਂ ਜੀ, ਉਹ ਆਏਂ ਜੀ ਜਾਂ ਉਹ ਮਾੜਾ, ਕਹਿੰਦੇ ਕੋਈ ਨਹੀਂ, ਉਹ ਵੀ ਆਪਣੇ ਹੀ ਹੈ, ਕੋਈ ਗੱਲ ਨਹੀਂ। ਅਤੇ ਬਹੁਤ ਸਾਲ ਪੁਰਾਣੀ ਗੱਲ ਆ। ਅਤੇ ਇਹ ਹੁਣ ਪੰਦਰਾਂ ਜਿਹੜੇ ਆ ਹੁਣ ਵੋਟਾਂ ਵਾਲੇ ਹੈ ਨਾ, ਇਹ ਕਿਉਂ ਨਹੀਂ ਐਂ ਕਹਿੰਦੇ ਵੀ ਚੱਲ ਜੇ ਜੇ ਤੁਹਾਨੂੰ ਚੰਗਾ ਲੱਗਦਾ ਸਾਨੂੰ ਵੋਟਾਂ ਪਾ ਦਿਓ, ਕੋਈ ਗੱਲ ਨਹੀਂ, ਹਾਂ ਵੀ ਚਲੋ ਉਹ ਵੀ ਆਪਣੇ ਆ, ਜਿਹੜਾ ਕਰ ਰਿਹਾ ਰਾਜ ਉਹ ਵੀ ਆਪਣੇ। ਅਤੇ ਕਿਉਂ ਨਹੀਂ ਲੋਕਾਂ ਨੇ ਤਾਂ ਉਹਨਾਂ ਦੇ ਕੰਮਾਂ ਨੂੰ ਅਤੇ ਉਹਨਾਂ ਦੇ ਚਾਲ ਚੱਲਣ ਨੂੰ ਵੋਟਾਂ ਪਾਉਣੀਆਂ ਯਾਰ। ਅਤੇ ਐਂ ਰੌਲਾ ਉਲਝੇ ਕਿਉਂ ਫਿਰਦੇ ਨੇ ਇਹ? ਕੋਈ ਕੀ ਬੋਲੀ ਜਾਂਦਾ, ਕੋਈ ਕੀ ਬੋਲੀ ਜਾਂਦਾ। ਠੀਕ ਹੈ, ਮੈਂ ਮੰਨਦਾ ਵੀ ਭਗਵੰਤ ਮਾਨ ਨੇ ਵੀ ਵੋਟਾਂ ਜਦੋਂ ਲਈਆਂ, ਜਿੱਤਿਆ, ਉਦੋਂ ਇਹਨੇ ਵੀ ਕੇਰਾਂ ਗੱਪ ਸ਼ੱਪ ਮਾਰ ਕੇ ਫਿਰ ਊਂ ਤਾਂ ਸੱਤਾ 'ਚ ਆਉਂਦਾ ਨਹੀਂ ਸੀ, ਇਹਨੇ ਵੀ ਤਾਂ ਵਾਅਦੇ ਕਰੇ ਵੀ ਹਾਂ ਅਸੀਂ ਹਜ਼ਾਰ ਹਜ਼ਾਰ ਦੇਵਾਂਗੇ, ਅਸੀਂ ਆਹ ਕਰਾਂਗੇ, ਆਹ ਚਲੋ ਬਹੁਤ ਪੂਰੇ ਵੀ ਕਰੇ, ਕੁਛ ਕਰਿੰਦੇ ਆ, ਕਰਦੇ ਵੀ ਰਹਿਣਗੇ। ਚੱਲ ਦੂਜੇ ਕਿਹੜਾ, ਦੂਜਿਆਂ ਨੇ ਵੀ ਰਾਜ ਕਰੀ ਹੈ, ਕੈ ਕੈ ਸਾਲ ਕਰ ਲਿਆ, ਜੇ ਨਹੀਂ ਕਰ ਲਿਆ ਤਾਂ ਫਿਰ ਕੀ ਗੱਲ ਹੋ ਗਈ। ਕਈ ਬੰਦੇ ਕਹਿੰਦੇ ਵੀ ਇਹ ਲੁੱਟਦਾ, ਅਤੇ ਦੂਜਿਆਂ ਨੇ ਇੰਨੇ ਇੰਨੇ ਸਾਲ ਲੁੱਟ ਲਿਆ ਯਾਰ, ਇਹ ਲੁੱਟ ਲੈਣੇ ਨਹੀਂ ਲੁੱਟ ਲਿਆ ਫਿਰ ਕੀ ਹੋ ਗਿਆ, ਇਹ ਲੁੱਟ ਲੂਗਾ ਇੱਕ ਪਲਾਨ ਗਾਹਾਂ ਨੂੰ, ਚਲੋ ਜਿਵੇਂ ਮਹਾਰਾਜ ਦੇ ਹੁਕਮ ਹੋਊਗਾ। ਪਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਚੀਕਾਂ ਕਿਉਂ ਉਲਝੇ ਕਿਉਂ ਫਿਰਦੇ ਨੇ ਸਾਰੇ ਯਾਰ। ਮੈਂ ਆਹ ਕੱਲ੍ਹ ਮੈਂ ਸੁਖਬੀਰ ਦੇਖਿਆ ਬੋਲਦਾ ਵੀ ਸਾਰੇ ਬੱਸਾਂ ਭਰ ਭਰ ਕੇ ਇੱਧਰ ਹੀ ਆ ਜਿਓ ਹੈ ਨਾ। ਉਹ ਕਿਉਂ ਨਹੀਂ ਕਹਿੰਦੇ ਵੀ ਪਹਿਲਾਂ ਗੁਰੂ ਦੇ ਦਰ 'ਤੇ ਜਾਓ, ਕੋਈ ਨਹੀਂ ਦਰਸ਼ਨ ਮੇਲੇ ਕਰੋ, ਤੁਸੀਂ ਇਸ਼ਨਾਨ ਪਾਣੀ ਕਰੋ, ਉਦੋਂ ਬਾਅਦ ਜਿਹੋ ਜਿਹਾ ਟਾਈਮ ਹੋਊਗਾ ਫੇਰ ਆ ਜਿਓ ਹੈ ਨਾ। ਇਹ ਨਿੱਕੀ ਨਿੱਕੀ ਗੱਲਾਂ ਤੋਂ ਹੀ ਇਹ ਤਿਲਕੇ ਤਿਲਕ ਜਾਂਦੇ ਆ ਯਾਰ। ਬਾਕੀ ਇਹਨਾਂ ਨੇ ਬੇਅਦਬੀਆਂ ਜਾਂ ਹੋਰ ਇਹੋ ਜਿਹੇ ਹੈ ਨਾ, ਉਹ ਲੋਕ ਪਹਿਲਾਂ ਤਾਂ ਮੀਡੀਆ ਦਾ ਯੁੱਗ ਨਹੀਂ ਸੀ, ਹੁਣ ਤਾਂ ਮੀਡੀਆ ਦਾ ਯੁੱਗ, ਹਰੇਕ ਨੂੰ ਪਤਾ ਵੀ ਇਹਨਾਂ ਨੇ ਆਹ ਕੁਛ ਕਰਾਇਆ ਕਰਾਇਆ ਹੈਂ। ਪਹਿਲਾਂ ਤਾਂ ਆਪਾਂ ਸੁਣਦੇ ਹੀ ਸੀਗੇ ਵੋਟਾਂ, ਅੱਜ ਤੋਂ ਤੀਹ ਕੁ ਸਾਲ ਪਹਿਲਾਂ ਤਾਂ ਐਂ ਨਹੀਂ ਪਤਾ ਹੁੰਦਾ ਸੀ ਵੀ ਕਿਹੜਾ ਉੱਠਿਆ, ਕਿਹੜੀ ਪਾਰਟੀ ਕਿਵੇਂ ਹੈ। ਐਂ ਸਮਝਦੇ ਸੀ ਯਾਰ ਵੋਟ ਵੀ ਕੱਟੀ ਜਾਊ, ਵੋਟ ਪਾਇਓ ਬਸ, ਐਂ ਨਹੀਂ ਪਤਾ ਹੁੰਦਾ ਸੀ ਕਿਹਨੂੰ ਵੋਟ ਪਾਉਣੀ ਹੈ, ਕਿਹੜਾ ਮੰਤਰੀ ਕਿਹੜਾ ਸੰਤਰੀ ਹੈ। ਐਮ ਪੀ ਦਾ ਅਤੇ ਐਮ ਐਲ ਏ ਦਾ ਨਹੀਂ ਪਤਾ ਹੁੰਦਾ ਸੀ ਉਹ ਉਹਨਾਂ ਟਾਈਮਾਂ ਦੇ ਵਿੱਚ ਤਾਂ।
ਠੀਕ ਹੈ ਨਾ? ਅਤੇ ਹੁਣ ਮੀਡੀਆ ਦਾ ਯੁੱਗ ਹੈ, ਹੁਣ ਸਾਰਾ ਪਤਾ ਲੱਗਣ ਲੱਗ ਗਿਆ। ਅਤੇ ਹੁਣ ਇਹ ਲੁਕੀਆਂ ਛਿਪੀਆਂ ਥੋੜ੍ਹੀ ਗੱਲਾਂ ਰਹਿ ਜਾਣਗੀਆਂ ਵੀ ਕਿਹਨੇ ਕੀ ਕੀਤਾ, ਕਿਹਨੇ ਕੀ ਕੀਤਾ, ਕਿਹਨੇ ਠੱਗੀਆਂ ਮਾਰੀਆਂ, ਕਿਹੜਾ ਕੰਮ ਕਰਾਉਂਦਾ, ਨਹੀਂ ਕਰਾਉਂਦਾ, ਕਿਹਨੇ ਨਸ਼ਾ ਵਿਕਾਇਆ, ਕਿਹੜਾ ਵਿਕਾਉਂਦਾ। ਆਪਾਂ ਮੰਨਦੇ ਹਾਂ ਵੀ ਸਾਰਾ ਕੁਛ ਤਾਂ ਜੇ ਆਖੀਏ ਵੀ ਮਾਨ ਹੁਣ ਸਾਰਾ ਨਸ਼ਾ ਵੀ ਨਹੀਂ ਹੈ, ਇੱਕਦਮ ਤਾਂ ਨਾ ਹੀ ਬੰਦ ਹੋ ਸਕੇ ਅਤੇ ਨਾ ਹੀ ਕਰ ਸਕੇ ਇਹ। ਤਾਂ ਕਿ ਨਹੀਂ, ਇਹ ਤਾਂ ਰਾਜਨੀਤੀ ਦੀ ਕਿਤਾਬ ਤਾਂ ਸਾਰਿਆਂ ਦੀ ਇੱਕੋ ਹੀ ਹੈ, ਸਾਰੇ ਇੱਕੋ ਹੀ ਕਿਤਾਬ ਪੜ੍ਹਦੇ ਨੇ ਰਾਜਨੀਤੀ ਤਾਂ। ਪਰ ਭ ਭਗਵੰਤ ਮਾਨ ਵਰਗਾ ਬੁਲਾਰਾ ਵੀ ਨਹੀਂ ਕੋਈ ਬਣ ਸਕਦਾ ਯਾਰ, ਇੰਨਾ ਨਹੀਂ ਕੋਈ ਬੋਲ ਸਕਦਾ। ਊਂ ਠੀਕ ਹੈ, ਭਾਵੇਂ ਲੋਕ ਭੰਡ ਕਹੀ ਜਾਂਦੇ ਆ, ਕੁਛ ਕਹੀ ਜਾਂਦੇ ਆ, ਗੱਲਾਂ 'ਚ ਤਾਂ ਨਹੀਂ ਆਉਣ ਦਿੰਦਾ, ਜਿ- ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਏ, ਗੱਲਾਂ ਗੁੱਲਾਂ 'ਚ ਤਾਂ ਨਹੀਂ ਆਉਣ ਦਿੰਦਾ ਕਿਸੇ ਨੂੰ ਇਹ। ਤਜਰਬਾ ਇਹਦਾ ਜਿਹੋ ਜਿਹਾ ਹੈਗਾ ਹੈਗਾ। ਅਤੇ ਬਾਕੀ ਕੰਮ ਨੌਕਰੀਆਂ ਜਾਂ ਹੋਰ ਯਾਰ ਕੰਮ ਵੀ ਕਰਾਉਂਦਾ, ਇਹੋ ਜਿਹੀ ਗੱਲ ਨਹੀਂ। ਮੋਟਰਾਂ 'ਤੇ ਜਿਵੇਂ ਹੁਣ ਆਹ ਰਾਤ ਨੂੰ ਲਾਈਟ ਆਉਂਦੀ ਸੀ, ਹੁਣ ਦਿਨੇ ਲਾਈਟ ਆਉਂਦੀ ਹੈ। ਜ਼ਿਮੀਂਦਾਰ ਭਾਈ ਵਧੀਆ ਆਪਦਾ ਟਾਈਮ ਨਾਲ ਲਾ ਕੇ ਆ ਜਾਂਦੇ ਹੈਗੇ ਪਾਣੀ। ਠੀਕ ਆ।